ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਬਲਤੇਜ Babbu ਚੱਕ ਸਹੇਲੇ ਵਾਲਾ। ਸੋ ਮੈਂ ਅੱਜ ਸਬੱਬ ਬਣਿਆ ਪਹੁੰਚਿਆ ਪਿੰਡ ਜਮਾਲਪੁਰ ਲੁਧਿਆਣਾ ਵਿਖੇ, ਜੋ ਕਿ ਸਵਰਗਵਾਸੀ ਬਾਬਾ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਉਹਨਾਂ ਦਾ ਜੱਦੀ ਘਰ ਆ, ਜਿੱਥੇ ਉਹ ਰਹਿੰਦੇ ਸੀ, ਜਿੱਥੇ ਉਹਨਾਂ ਦੀ ਰਿਹਾਇਸ਼ ਸੀ। ਤੇ ਜਿਹੜਾ ਤੁਸੀਂ ਫਰਨੀਚਰ ਦੇਖ ਰਹੇ ਹੋ, ਤੇ ਇਹ ਫਰਨੀਚਰ ਉਹਨਾਂ ਦੇ ਹੱਥ ਦਾ ਖਰੀਦਿਆ ਹੋਇਆ। ਉਹ ਇਸ ਕਮਰੇ ਦੇ ਵਿੱਚ ਰਹਿੰਦੇ ਸੀ। ਆ ਉਹਨਾਂ ਦਾ ਬੈੱਡਰੂਮ ਦਿਖਾ ਰਿਹਾ ਮੈਂ ਤੁਹਾਨੂੰ। ਤੇ ਆਹ ਜਿਹੜਾ ਪੋਸਟਰ ਦੇਖ ਰਹੇ ਹੋ ਚੋਗਾ ਚਮਕੀਲੇ ਦਾ, ਇਹ ਉਹਨਾਂ ਦਾ ਸੁਪੁੱਤਰ ਜੈਮਨ ਚਮਕੀਲਾ ਤੇ ਬੀਬਾ ਰੀਆ ਸੰਧੂ ਜੀ, ਇਹ ਵੀ ਅੱਜ ਕੱਲ੍ਹ ਗਾਉਂਦੇ ਨੇ। ਸੋ ਇਹਨਾਂ ਨੂੰ ਵੀ ਆਪਣੀ ਸਪੋਰਟ ਬਣਦੀ ਹੈ ਹਨਾ ਕਰਨੀ। ਜੈਮਨ ਚਮਕੀਲਾ ਜੀ ਨੂੰ ਸਪੋਰਟ ਕਰੋ ਵੱਧ ਤੋਂ ਵੱਧ। ਬਾਬਾ ਚਮਕੀਲਾ ਜੀ ਦਾ ਲੜਕਾ ਇਹ, ਤੇ ਜਿੰਨੀ ਵੀ ਸਪੋਰਟ ਹੋ ਸਕਦੀ ਇਹਨੂੰ ਕਰੋ। ਤੇ ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਲਾਈਕ ਕਮੈਂਟ ਕਰੋ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ, ਤੇ ਹੋਰ ਇਸ ਤਰ੍ਹਾਂ ਦੀਆਂ ਅਪਡੇਟਾਂ ਆਪਾਂ ਹੋਰ ਬਣਾਇਆ ਕਰਾਂਗੇ। ਤੇ ਮਿਲਦੇ ਹਾਂ ਜਲਦੀ ਫਿਰ ਇਸ ਤਰ੍ਹਾਂ ਦੀ ਕੋਈ ਅਪਡੇਟ ਲੈ ਕੇ। ਤਦ ਤੱਕ ਲਈ ਦਿਓ ਆਗਿਆ, ਧੰਨਵਾਦ।